ਜੱਗੇ ਹੁਣੀ ਮੇਰੀਆਂ ਆਹ ਕਿਰਨਾਂ ਹੁਣੀਆਂ ਵੀਡੀਓ ਬਣਾ ਕੇ ਲੈ ਗਏ, ਇਹਨਾਂ ਨੇ ਸਕੈਨਰ ਆਪਦਾ ਲਾਤਾ।
ਸਵਾਗਤ ਹੈ ਦੋਸਤੋ ਸਾਡੇ YouTube channel 'ਚ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਆਪਾਂ ਗੱਲ ਕਰਾਂਗੇ gora P B zero ਚਾਰ ਵਾਲੇ ਮੁੰਡੇ ਦੀ, ਜੋ ਕਿ ਕਾਫੀ ਜਿਹੜਾ ਲੰਮੇ ਸਮੇਂ ਤੋਂ ਜਿਹੜਾ ਬਿਮਾਰ ਚੱਲ ਰਿਹਾ ਸੀਗਾ ਅਤੇ ਜੋ ਕਿ ਹਸਪਤਾਲ ਦੇ ਵਿੱਚ ਜਿਹੜਾ ਦਾਖਲ ਸੀਗਾ, ਅਤੇ ਜੱਗੇ ਬਰਗਾੜੀ ਨੇ ਜਿਹੜੀ ਕਰਤੂਤ ਕੀਤੀ ਆ ਗੋਰੇ ਦੇ ਕਹਿਣ ਦੇ ਮੁਤਾਬਕ ਵੀ ਜਿਹੜਾ ਮੇਰੀ ਜਿਹੜਾ ਵੀਡੀਓ ਬਣਾ ਕੇ ਅਤੇ ਜਿਹੜਾ ਸਕੈਨਰ ਆਪਣਾ ਲਗਾ ਦਿੱਤਾ, ਜਿਸ 'ਤੇ ਦੋਸ਼ ਲਗਾਉਂਦਿਆਂ ਪੀ ਬੀ ਜ਼ੀਰੋ ਚਾਰ ਵਾਲੇ ਗੋਰੇ ਨੇ ਜੋ ਕਿ ਇਸ ਦੀ ਜਿਹੜੀ ਆਡੀਓ ਵੀ ਇੱਕ ਜਿਹੜੀ ਵਾਇਰਲ ਕੀਤੀ ਹੈ, ਅਤੇ ਉਹ ਜਿਹੜੀ ਤੁਸੀਂ ਆਡੀਓ ਜਿਹੜੀ ਸੁਣ ਸਕਦੇ ਆ। ਅਤੇ ਜੇ ਗੋਰੇ ਦੇ ਨਾਲ ਕੋਈ ਖੜ੍ਹਿਆ ਬਿਮਾਰੀ ਦੀ ਹਾਲਤ ਵਿੱਚ ਤਾਂ ਉਹ ਬੱਬੂ ਮਾਨ ਦਾ ਜਿਹੜਾ ਗਰੁੱਪ ਖੜ੍ਹਿਆ ਸੀਗਾ, ਅਤੇ ਜੋ ਕਿ ਇਸ ਬਾਈ ਦੀ ਜਿਹੜੀ ਉਹਨਾਂ ਨੇ ਬਹੁਤ ਹੈਲਪ ਕੀਤੀ ਆ। ਅਤੇ ਜਿਹੜੇ ਜੱਗੇ ਬਰਗਾੜੀ ਵਰਗੇ ਆ, ਉਹ ਤਾਂ ਇਸ ਨਾਲ ਬਹੁਤ ਧੱਕਾ ਕਰ ਗਏ, ਜੋ ਕਿ ਗਰੀਬ ਦਾ ਕੋਈ ਦਸ ਪੰਦਰਾਂ ਜਾਂ ਜਿੰਨੇ ਵੀ ਜੇ ਪੈਸੇ ਸੀਗੇ ਉਹ ਜਿਹੜੇ ਖਾ ਗਏ ਆ। ਅਤੇ ਗੋਰੇ ਨੇ ਜਿਹੜੀ ਇਸ ਦੀ ਆਡੀਓ ਆ ਉਹ ਵੀ ਜਿਹੜੀ ਆਪਣੇ ਪੇਜ ਦੇ ਉੱਤੇ ਜਿਹੜੀ ਵਾਇਰਲ ਕੀਤੀ ਆ ਕਿ ਮੇਰੇ ਨਾਲ ਜਿਹੜਾ ਉਹ ਬਹੁਤ ਮਾੜੀ ਕਰ ਗਿਆ ਜੱਗਾ ਬਰਗਾੜੀ। ਉਸ ਦਾ ਹੋਰ ਵੀ ਕਈਆਂ ਨਾਲ ਜਿਹੜਾ ਮਤਲਬ ਕਨਫਲੈਕਟ ਜਿਹੜਾ ਚੱਲ ਰਿਹਾ, ਜਿਵੇਂ ਸੋਢੀ ਨਾਲ ਚੱਲ ਰਿਹਾ, ਹੋਰ ਵੀ ਦੋ ਤਿੰਨ ਜਿਹੜੇ ਮੁੰਡੇ ਹੈਗੇ ਆ ਉਹਨਾਂ ਨਾਲ ਜਿਹੜਾ ਚੱਲ ਰਿਹਾ। ਅਤੇ ਤੁਸੀਂ ਇਸ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਆ, ਜੋ ਕਿ ਤੁਸੀਂ ਆਡੀਓ ਹੁਣ ਸੁਣ ਹੀ ਸਕਦੇ ਹੋ ਵੀ ਕੀ ਕਿਹਾ ਜਿਹੜਾ ਆਪਣਾ ਪੀ ਬੀ ਜ਼ੀਰੋ ਚਾਰ ਵਾਲੇ ਮੁੰਡੇ ਨੇ।
ਗਾਉਣਾ ਜੱਗੇ ਨੇ ਵੀ ਬਹੁਤ ਮਾੜੀ ਕੀਤੀ ਮੇਰੇ ਨਾਲ ਬਾਈ। ਇਹਨੇ ਵੀ ਪੈਸੇ ਪੂਸੇ ਖਾ ਗਿਆ ਮੇਰੇ ਸਕੈਨਰ ਉੱਥੇ ਪਏ ਦੀ ਹਸਪਤਾਲ ਦਾਖਲ ਦੀ ਮੇਰੀ ਵੀਡੀਓ ਪਾਤੀ ਆਪਦੇ ਵਾਲੇ ਅਕਾਊਂਟ ਤੇ, ਜਿਹੜੇ ਪੈਸੇ ਹੋਏ ਤੇ ਇਹਨੇ ਮੈਨੂੰ ਦਿੱਤੇ ਹੀ ਨਹੀਂ। ਫਿਰ ਮੈਂ ਰਿਕਾਰਡਿੰਗਾਂ ਹੁਣ ਵੀ ਕੱਢ ਕੇ ਵੇਖ ਲਈ, ਰਿਕਾਰਡਿੰਗਾਂ ਪਈਆਂ ਮੇਰੇ ਕੋਲ ਜਿਨ੍ਹਾਂ ਨੇ।